ਪੰਨਾ ਨੌ ਸੌ ਅਠੱਤੀ 'ਤੇ ਮਹੱਲੇ ਪਹਿਲੇ ਦੀ ਸਿੱਧ ਗੋਸ਼ਟੀ ਬਾਣੀ ਸ਼ੁਰੂ ਹੁੰਦੀ ਆ। ਇਹ ਸਿੱਧ ਗੋਸ਼ਟੀ ਸ਼ਬਦ ਆ, ਜੇ ਆਪਾਂ ਇਹਨੂੰ ਪੜ੍ਹਦੇ ਹਾਂ ਸਿੱਧ ਗੋਸ਼ਟ, ਗੋਸ਼ਟ ਭਾਰਤ ਦੀਆਂ ਪ੍ਰਕਿਰਤ ਭਾਸ਼ਾ ਦੇ ਵਿੱਚ ਕੋਈ ਸ਼ਬਦ ਨਹੀਂ ਆਉਂਦਾ। ਗੋਸ਼ਟ ਅੰਗਰੇਜ਼ੀ ਭਾਸ਼ਾ 'ਚ ਇਹਦਾ ਸ਼ਬਦ ਹੈਗਾ ਗੋਸਟ, ਉਹਦਾ ਮਤਲਬ ਭੂਤ ਹੁੰਦਾ। ਇਸ ਲਈ ਇਹ ਗੋਸ਼ਟੀ ਹੈ, ਇਹਨੂੰ ਸਿਹਾਰੀ ਦੇ ਨਾਲ ਪੜ੍ਹਨਾ। ਗੋਸ਼ਟੀ ਹੁੰਦੀ ਹੈ ਗੱਲਬਾਤ ਕਰਨੀ, ਕਨਵਰਸੇਸ਼ਨ, ਕਿਸੇ ਨਾਲ ਡਿਬੇਟ ਕਰਨੀ ਜਾਂ ਕਿਸੇ ਮੁੱਦੇ 'ਤੇ ਸਵਾਲ ਜਵਾਬ ਕਰਨੇ ਕਿਸੇ ਨਾਲ, ਉਹ ਗੋਸ਼ਟੀ ਹੁੰਦਾ। ਇੱਥੇ ਸਿੱਧਾਂ ਨਾਲ ਜੋ ਬਾਬੇ ਨਾਨਕ ਦੀ ਗੋਸ਼ਟੀ ਹੋਈ ਸੀ, ਉਹ ਸਵਾਲ ਜਵਾਬਾਂ ਨੂੰ ਰੈਫਰੈਂਸ ਲੈ ਕੇ ਉਸ ਦੇ ਸੰਬੰਧ ਦੇ ਵਿੱਚ ਬਾਣੀ ਲਿਖੀ ਗਈ ਆ। ਇਹ ਸੱਚ ਦਾ ਉਪਦੇਸ਼ ਦਿੱਤਾ ਗਿਆ। ਉਹ ਜਿਵੇਂ ਸਵਾਲ ਪੁੱਛੇ ਸੀ ਉਵੇਂ ਦੇ ਇਹਦੇ ਵਿੱਚ ਸਵਾਲ ਜਵਾਬ ਹੈਗੇ ਨੇ। ਜ਼ਰੂਰੀ ਥੋੜ੍ਹੀ ਹੈ ਕਿ ਉਹਨਾਂ ਕੋਲ ਉਦੋਂ ਉਸ ਵਕਤ ਕੋਈ ਕਲਮ ਹੋਊਗੀ ਜਾਂ ਪੇਪਰ ਹੋਣਗੇ ਵੀ ਉਦੋਂ ਹੀ ਗੱਲਾਂ ਲਿਖੀ ਗਏ। ਕਿ ਖਬਰ ਕਿੰਨੇ ਚਿਰ ਬਾਅਦ 'ਚ ਲਿਖੀਆਂ ਗਈਆਂ ਨੇ, ਭੁੱਲ ਵੀ ਗਏ ਹੋਣਗੇ ਕਈ ਗੱਲਾਂ। ਬਸ ਉਹ ਰੈਫਰੈਂਸ ਲਿੱਤਾ ਹੋਇਆ ਵੀ ਸਾਡੀ ਉੱਥੇ ਉਹਨਾਂ ਨਾਲ ਗੱਲਬਾਤ ਹੋਈ, ਉਹ ਗੱਲਬਾਤ ਦੇ ਅਨੁਸਾਰ ਉਹ ਸਵਾਲ ਜਵਾਬ ਲਿਖਤੇ। ਇੱਥੇ ਉਹ ਆਪਣਾ ਰੈਫਰੈਂਸ, ਜਿਵੇਂ ਲੇਖਕ ਆਪਣਾ ਨਾਮ ਦਿੰਦਾ ਤਾਂ ਸਵਾਲਾਂ ਦੇ ਵਿੱਚ ਵੀ ਆਪਣਾ ਨਾਮ ਉਹਨਾਂ ਦਾ ਆ ਰਿਹਾ। ਇੱਥੇ ਮੇਨ ਮਕਸਦ ਕੀ ਆ ਕਿ ਪਾਠਕ ਨੂੰ, ਪੜ੍ਹਨੇ ਵਾਲੇ ਨੂੰ, ਸਿੱਖ ਨੂੰ ਸੱਚ ਬਾਰੇ ਪਤਾ ਲੱਗੇ। ਸਿਰਫ ਸੱਚ ਦਾ ਉਪਦੇਸ਼ ਦੇਣਾ। ਏਕ ਓੰਕਾਰ ਸਤਿਗੁਰ ਪ੍ਰਸਾਦਿ ਮੋਹਰ ਲਾ ਕੇ ਆ ਗਏ ਕਿ ਸਤਿਗੁਰ ਦੀ ਸਿੱਖਿਆ ਹੀ ਹੈ ਇਸ 'ਚ। ਇਹ ਅੱਖਰਾਂ ਦੇ ਵਿੱਚ ਸਤਿਗੁਰ ਦੀ ਸਿੱਖਿਆ ਦਿੱਤੀ ਹੋਈ ਆ। ਇਹ ਉਹਨਾਂ ਨੇ ਕੋਈ ਆਪਣਾ ਇਤਿਹਾਸ ਜਾਂ ਆਪਣੀ ਜੀਵਨੀ ਨਹੀਂ ਲਿਖੀ ਹੋਈ। ਸਿੱਧ ਪੁੱਛਦੇ ਨੇ ਬਾਬੇ ਨਾਨਕ ਨੂੰ ਵੀ ਤੂੰ ਕੌਣ ਆ, ਤੇਰਾ ਨਾਂ ਕੀ ਆ, ਕੌਣ ਮਾਰਗ ਕੌਣ ਸੁਆਉ, ਮਾਰਗ ਤੇਰਾ ਰਸਤਾ ਕੀ ਆ, ਕਿ ਤੂੰ ਕਿਹੜੀ ਮੱਤ 'ਤੇ ਚੱਲਦਾ ਅਤੇ ਤੇਰਾ ਮਨੋਰਥ ਕੀ ਆ। ਸਾਚ ਕਹੂੰ ਅਰਦਾਸ ਹਮਾਰੀ ਹਉ ਸੰਤ ਜਨਾਂ ਬਲ ਜਾਊ। ਅਸੀਂ ਤੇਰੇ ਬਲਿਹਾਰੇ ਜਾਵਾਂਗੇ ਜੇ ਤੂੰ ਇਹ ਗੱਲ ਦੱਸ ਦੇਂਗਾ ਸਾਨੂੰ। ਕਹਿ ਬੈਸੋ ਕਹਿ ਰਹੀਏ ਬਾਲੇ, ਕਹਿ ਆਵੋ ਕਹਿ ਜਾਵੋ। ਕਿੱਥੇ ਬੈਠਦਾ ਤੂੰ ਸਮਾਧੀ ਲਾ ਕੇ? ਉਹ ਉਹ ਸਮਝਦੇ ਨੇ ਵੀ ਇਹ ਵੀ ਸਮਾਧੀ ਲਾਉਂਦਾ ਕਿਤੇ। ਫਿਰ ਉਹ ਪੁੱਛਦੇ ਨੇ ਵੀ ਤੂੰ ਕਿੱਥੇ ਬੈਠਦਾ ਸਮਾਧੀ ਲਾ ਕੇ, ਕਿੱਥੇ ਰਹਿਣਾ ਕਿੱਥੇ ਆ ਤੂੰ? ਬਾਲੇ ਬਾਲਕਾ, ਉਸ ਸਮੇਂ ਜਵਾਨ ਇਹ ਨੇ ਨਾ, ਉਹ ਉਸ ਹਿਸਾਬ ਨਾਲ ਪੁੱਛਦੇ ਨੇ, ਕੋਈ ਵੱਡੀ ਉਮਰ ਦਾ ਪੁੱਛ ਰਿਹਾ ਉਹਨਾਂ ਨੂੰ। ਕਹਿ ਆਵੋ ਕਹਿ ਜਾਵੋ, ਵੀ ਤੂੰ ਫੇਰੀ ਲਾਉਣ ਕਿਹੜੇ ਪਿੰਡਾਂ 'ਚ ਜਾਂਦਾ, ਕਿੱਥੇ ਆਉਂਦਾ ਜਾਂਦਾ ਤੂੰ? ਲਿਖਣ ਵਾਲੇ ਨੇ ਆਪਣਾ ਨਾਂ ਵਿੱਚ ਪਾਤਾ। ਨਾਨਕ ਬੋਲੇ ਸੁਣ ਬੈਰਾਗੀ ਕਿਆ ਤੁਮਾਰਾ ਰਾਓ। ਹੁਣ ਉਹਨਾਂ ਨੇ ਬਾਬੇ ਨਾਨਕ ਨੇ ਬੈਰਾਗੀ ਬਾਣਾ ਪਾਇਆ ਸੀਗਾ, ਤਾਂ ਕਰਕੇ ਉਹਨਾਂ ਨੇ ਉਹਨਾਂ ਨੂੰ ਬੈਰਾਗੀਓ ਕਿਹਾ।
ਕਹਿੰਦੇ ਸੁਣ ਬੈਰਾਗੀ, ਦੱਸ ਵੀ ਤੇਰਾ ਰਾਹ ਕੀ ਆ, ਵੀ ਤੇਰਾ ਤੂੰ ਕਿਹੜੀ ਮੱਤ 'ਤੇ ਚੱਲਦਾ, ਤੇਰਾ ਮਨ ਮਾਰਗ ਜਾਂ ਰਸਤਾ, ਤੇਰੀ ਮੱਤ ਕੀ ਆ। ਫਿਰ ਉਹਦੇ ਜਵਾਬ 'ਚ ਲਿਖਦੇ ਨੇ, ਘਟ ਘਟ ਬੈਸ ਨਿਰੰਤਰੀ ਰਹੀਏ। ਨਾਮ ਨੂਮ ਤਾਂ ਉਹਨਾਂ ਨੇ ਦੱਸਿਆ ਨਹੀਂ, ਸਿੱਧਾ ਇੱਥੋਂ ਸ਼ੁਰੂ ਹੋ ਗਏ। ਨਾਮ ਪੜ੍ਹਨ ਵਾਲਿਆਂ ਨੂੰ ਆਪੇ ਪਤਾ ਲੱਗ ਜਾਣਾ ਵੀ ਨਾਮ ਕੀ ਆ। ਕਹਿ ਬੈਸੋ ਕਹਿ ਰਹੀਏ ਵਾਲੇ ਦੇ ਜਵਾਬ 'ਚ ਲਿਖਦੇ ਨੇ, ਘਟ ਘਟ ਬੈਸ ਨਿਰੰਤਰੀ ਰਹੀਏ। ਸਾਡਾ ਵਜੂਦ, ਅਸੀਂ ਮੂਲ ਆ, ਅਸੀਂ ਹਿਰਦਿਆਂ 'ਚ ਰਹਿੰਦੇ ਹਾਂ, ਸਰੀਰ ਦੇ ਤੌਰ 'ਤੇ ਹੁਣ ਉਹ ਆਨਸਰ ਨਹੀਂ ਦੇ ਰਹੇ। ਘਟ ਘਟ ਬੈਸ ਨਿਰੰਤਰੀ ਰਹੀਏ, ਲਗਾਤਾਰ ਬਿਨਾਂ ਕਿਸੇ ਸਪੇਸ ਤੋਂ ਉੱਥੇ ਰਹਿੰਦੇ ਹਾਂ। ਚਾਲੇ ਸਤਿਗੁਰ ਭਾਏ, ਸਾਡੀ ਸਾਡਾ ਜਿਹੜਾ ਮਾਰਗ ਆ, ਅਸੀਂ ਸਤਿਗੁਰ ਦੀ ਸਿੱਖਿਆ 'ਤੇ ਚੱਲਦੇ ਹਾਂ। ਹੁਣ ਜਦੋਂ ਸਿੱਖ ਨੇ ਇਹ ਗੱਲਾਂ ਪੜ੍ਹਨੀਆਂ, ਉਹਨਾਂ ਨੇ ਸਿੱਖ ਲੈਣਾ ਕਿ ਸਾਡੀ ਸਿੱਖਿਆ ਕੀ ਆ। ਸਹਿਜੇ ਆਏ ਹੁਕਮੀ ਸਿਧਾਏ, ਨਾਨਕ ਸਦਾ ਰਜਾਏ। ਕਿੱਥੋਂ ਆਉਣਾ, ਕਿੱਥੇ ਆਉਣਾ ਜਾਂਦਾ, ਉਹ ਤਾਂ ਪੁੱਛਦੇ ਸੀ ਤੂੰ ਫੇਰੀ ਕਿਹੜੇ ਇਲਾਕੇ ਤੋਂ ਤੂੰ ਆਉਣਾ ਜਾਂਦਾ। ਉਹ ਹੁਣ ਦੂਏ ਹਿਸਾਬ ਨਾਲ ਆਨਸਰ ਦੇ ਰਹੇ ਨੇ, ਸਹਿਜੇ ਆਏ ਹੁਕਮੀ ਸਿਧਾਏ, ਕਿਉਂਕਿ ਉਹ ਆਪਣੇ ਆਪ ਨੂੰ ਸਰੀਰ ਨਹੀਂ ਦਿਖਾ ਰਹੇ, ਉਹਨਾਂ ਨੂੰ ਬੋਲਣ 'ਚ ਵਿਵੇਕ ਆ। ਹੁਣ ਕਹਿੰਦੇ ਜੋ ਜੋ ਜਿਹੜਾ ਮੂਲ ਆ, ਉਹ ਜੇ ਜਨਮ ਲੈਂਦਾ ਤਾਂ ਉਹ ਸਹਿਜ 'ਚ ਹੁੰਦਾ ਪਹਿਲਾਂ, ਬਾਅਦ 'ਚ ਮਾਇਆ ਦੇ ਵਿੱਚ। ਕਹਿੰਦੇ ਸਹਿਜ 'ਚ ਆਉਂਦੇ ਹਾਂ, ਹੁਕਮ ਦੇ ਨਾਲ ਅਸੀਂ ਸਰੀਰ ਛੱਡ ਜਾਂਦੇ ਹਾਂ। ਨਾਨਕ ਸਦਾ ਰਜਾਏ, ਹਮੇ ਨਾਨਕ ਕਹਿੰਦੇ ਹਮੇਸ਼ਾ ਰਜਾ 'ਚ ਰਹਿੰਦਾ। ਆਸਣੀ ਬੈਸਣੀ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਹੁਣ ਇਹਦਾ ਜਵਾਬ ਆ, ਕਿਆ ਤੁਮਾਰਾ ਰਾਹ, ਵੀ ਤੇਰਾ ਰਾਹ ਕੀ ਆ। ਜੇ ਕਿਸੇ ਸਿੱਖ ਨੇ ਸਮਝਣਾ, ਪੜ੍ਹਨਾ ਵੀ ਸਾਡਾ ਮਨੋਰਥ ਕੀ ਆ, ਸਾਡਾ ਰਾਹ ਕੀ ਆ, ਸਾਡੀ ਕੀ ਸਿੱਖਿਆ, ਉਹ ਆ ਦੋ ਲਾਈਨਾਂ 'ਚ ਪਈ ਆ। ਆਸਣੀ ਬੈਸਣੀ ਥਿਰ ਨਾਰਾਇਣ, ਐਸੀ ਗੁਰਮਤਿ ਪਾਏ। ਕਹਿੰਦੇ ਜਿਹੜਾ ਨਾਰਾਇਣ ਆ ਹਮੇਸ਼ਾ ਥਿਰ ਆ, ਉਹੀ ਉਹਦਾ ਆਸਣ ਆ, ਉਹ ਹਮੇਸ਼ਾ ਆਸਣ ਲਾ ਕੇ ਹੀ ਰੱਖਦਾ ਜਿਹੜਾ ਸਾਡਾ ਮੂਲ ਆ। ਅਸਲ 'ਚ ਉਹਨਾਂ ਨੇ ਲਵਾਤੀ ਸਰੀਰ ਦੀ ਸਮਾਧੀ, ਟਿਕਾ ਕੇ ਬੈਠ ਕੇ ਸਮਾਧੀ ਧਿਆਨ ਲਾ ਲਾਉਣ ਲੱਗ ਗਏ। ਇੱਥੇ ਸਾਰਾ ਕੁਛ ਮਨ 'ਤੇ ਨਿਰਭਰ ਆ, ਟਿਕਾਉਣਾ ਮਨ ਨੂੰ ਆ, ਸਮਾਧੀ ਲਵਾਉਣੀ ਆ ਮਨ ਦੀ। ਜਿਹੜਾ ਭੱਜਿਆ ਫਿਰਦਾ ਆਪਣੀਆਂ ਇੱਛਾਵਾਂ 'ਚ, ਮਨੋਕਾਮਨਾ 'ਚ ਇੱਧਰ ਉੱਧਰ ਭੱਜਿਆ ਫਿਰਦਾ ਸੋਚਾਂ ਦੇ ਵਿੱਚ, ਉਹਦੀ ਸਮਾਧੀ ਲਵਾਉਣੀ ਆ। ਆਪ ਤਾਂ ਭਾਵੇਂ ਚਾਹੇ ਤੁਰੇ ਫਿਰੋ, ਘਰ ਦੇ ਕੰਮ ਕਰੀ ਜਾਓ, ਕੋਈ ਵੀ ਕੰਮ ਕਰੋ, ਮਨ ਦੀ ਸਮਾਧੀ ਲਵਾਉਣੀ ਆ, ਮਨ ਨੂੰ ਨਹੀਂ ਭਟਕਣ ਦੇਣਾ। ਲਵਾਉਣ ਲੱਗ ਗਏ ਸਰੀਰ ਦੀ ਸਮਾਧੀ। ਉਹ ਕਹਿੰਦੇ ਵੀ ਆਸਣੀ ਬੈਸਣੀ ਥਿਰ ਨਾਰਾਇਣ, ਐਸੀ ਗੁਰਮਤਿ, ਐਸੀ ਸਿੱਖਿਆ ਲੈ ਲਈ ਵੀ ਹੁਣ ਸਮਾਧੀ ਮਨ ਦੀ ਲਵਾਉਣੀ ਆ। ਜਿਹੜਾ ਥਿਰ ਰਹਿੰਦਾ, ਉਹਦਾ ਮੂਲ ਅਸਲ 'ਚ ਉਹਨੇ ਰਹਿਣਾ ਥਿਰ ਆ, ਅਸੀਂ ਉਹਨੂੰ ਭਜਾਈ ਫਿਰਦੇ ਹਾਂ, ਉਹਨੂੰ ਹੁਣ ਟਿਕਾਉਣਾ ਸਿੱਖ ਲਿਆ, ਥਿਰ ਸਥਿਰ ਹੋ ਗਿਆ। ਐਸੀ ਗੁਰਮਤਿ ਪਾ ਲਈ, ਐਸੀ ਗੁਰ ਦੀ ਮੱਤ, ਗੁਰ ਦੀ ਸਿੱਖਿਆ, ਐਸੀ ਵਿਵੇਕ ਵਿਚਾਰ ਵਾਲੀ ਮੱਤ ਪਾ ਲਈ।
ਗੁਰਮੁਖੀ ਬੂਝੈ ਆਪ ਪਛਾਣੈ ਸਾਚੇ ਸਾਚੀ ਸਮਾਏ। ਗੁਰਮੁਖੀ, ਗੁਰਮੁਖ, ਗੁਰਮੁਖ ਵਾਲੀ ਬੁੱਧੀ ਨਾਲ ਬੁੱਝਦਾ, ਆਪਣੇ ਆਪ ਨੂੰ ਪਛਾਣਨਾ, ਆਪ ਪਛਾਣੈ, ਆਪਣਾ ਮੂਲ ਪਛਾਣਨਾ, ਸਾਚੇ ਸਾਚੀ ਸਮਾਏ। ਉਹ ਮੂਲ ਪਛਾਣ ਕੇ ਅਸੀਂ ਪਤਾ ਲੱਗ ਜਾਣਾ ਕਿ ਅਸੀਂ ਸੱਚੇ ਹਾਂ, ਫਿਰ ਸੱਚ 'ਚ ਸਮਾ ਜਾਣਾ। ਇਹ ਮਨ ਨੇ ਜਿੱਥੋਂ ਪੈਦਾ ਹੋਇਆ ਉੱਥੇ ਹੀ ਸਮਾ ਜਾਣਾ। ਇਹ ਸਾਡਾ ਮਕਸਦ ਆ, ਇਹ ਸਾਡਾ ਰਾਹ। ਗੁਰਮੁਖੀ ਬੂਝੇ ਆਪ ਪਛਾਣੇ ਸਾਚੇ ਸਾਚੀ ਸਮਾਏ। ਗੁਰਮੁਖੀ ਦੁਆਰਾ ਗੁਰਮਤਿ ਦੀ ਸਿੱਖਿਆ ਲੈ ਕੇ ਉਸ ਦੁਆਰਾ ਆਪਣੇ ਆਪ ਨੂੰ ਬੁੱਝਣਾ ਅਤੇ ਉਹ ਸੱਚ 'ਚ ਸਮਾ ਜਾਣਾ, ਇਹ ਸਾਡਾ ਮਾਰਗ ਆ, ਮਨੋਰਥ ਆ, ਇਹ ਸਾਡਾ ਮਕਸਦ ਹੋਣਾ ਚਾਹੀਦਾ। ਪਰ ਸਾਨੂੰ ਸੋਚਣਾ ਪੈਣਾ ਕਿ ਕੀ ਸਾਡਾ ਇਹ ਮਕਸਦ ਹੈ। ਸਿਧ ਗੋਸਟਿ ਦੇ ਵਿੱਚ ਬਾਬੇ ਨਾਨਕ ਨੇ ਪਹਿਲੇ ਇੱਕ ਦੋ ਸਵਾਲਾਂ ਦੇ ਜਵਾਬ ਵਿੱਚ ਹੀ ਇਹ ਸਾਨੂੰ ਸਿੱਖਿਆ ਦੇ ਦਿੱਤੀ। ਜੇ ਅਸੀਂ ਇਹਨੂੰ ਸਿਰਫ ਤੋਤਾ ਰਟਣ ਵਾਂਗੂ ਪੜ੍ਹ ਰਹੇ ਹਾਂ ਅੱਖਰਾਂ ਨੂੰ, ਉਹ ਪਾਠ ਨਹੀਂ ਹੈ। ਗੁਰਬਾਣੀ ਜਦੋਂ ਇਹ ਅੱਖਰਾਂ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ, ਇਹ ਗੱਲਾਂ ਜਦੋਂ ਆਪਾਂ ਗਿਆਨ ਪੜ੍ਹਾਂਗੇ, ਉਹ ਗਿਆਨ ਸਾਨੂੰ ਸਿੱਖਿਆ ਦਿੰਦਾ, ਉਹ ਗੁਰਬਾਣੀ ਆ। ਇੱਥੋਂ ਆਹ ਸਿੱਖਿਆ ਲਈ ਆਪਾਂ ਨੇ।